ਸਭ ਤੋਂ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਗੁਰੂ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਜਦੋਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਵਿਜ਼ਾਰਤ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਮਾਨ ਸਾਹਿਬ ਨੇ ਬੜਾ ਵੱਡਾ ਉਪਰਾਲਾ ਕੀਤਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਉਹਨੂੰ ਪੂਰੇ ਵੱਡੇ ਪੱਧਰ ਤੇ ਮਨਾਇਆ ਜਾਵੇ ਤੇ ਜਿਹੜਾ ਲੋਕਾਂ ਦੇ ਮਨਮਾਨ ਦੇ ਵਿੱਚ ਸ਼ਰਧਾ ਆ ਸ਼ਲਾਘਾ ਆ ਮਾਨ ਸਾਹਿਬ ਪ੍ਰਤੀ ਉਹ ਮੈਂ ਦੱਸ ਨਹੀਂ ਸਕਦਾ ਕਿਉਂਕਿ ਲੋਕ ਮਿਲਦੇ ਆ ਤੇ ਲੋਕ ਆਪ ਮਾਰੇ ਬੋਲ ਉੱਠਦੇ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਿਹੜੀ ਸ਼ਹੀਦੀ ਆ ਕਿਉਂਕਿ ਜਦੋਂ ਅਸੀਂ ਦਿੱਲੀ ਗਏ ਮੱਧ ਪ੍ਰਦੇਸ਼ ਗਏ ਗੁਜਰਾਤ ਗਏ ਛੱਤੀਸਗੜ੍ਹ ਗਏ ਜਿਹੜੇ ਉੱਥੋਂ ਦੇ ਵੀ ਚੰਗੇ Hindu ਪਰਿਵਾਰ ਨੇ ਨਾ ਉਹਨਾਂ ਨੇ ਵੀ ਇਹੋ ਗੱਲ ਹੀ ਕਹੀ ਜਦੋਂ ਵੇਖੋ ਵਿਚਾਰਾ ਹੁੰਦੀਆਂ ਨਾ ਅਸਲ ਗੱਲ ਦਾ ਉਦੋਂ ਪਤਾ ਲੱਗਦਾ ਦੂਜੀਆਂ ਸਟੇਟਾਂ ਦੇ ਵਿੱਚ ਵੀ ਸਾਡੇ ਹਿੰਦੂ ਭਰਾਵਾਂ ਨੇ ਇਹੋ ਗੱਲ ਕਹੀ ਕਿ ਜੇ ਅੱਜ ਸਾਡਾ ਧਰਮ ਆ ਸਾਡਾ ਅਬਜ਼ੂਦ ਆ ਅੱਜ ਹਿੰਦੂ ਸੁਰੱਖਤ ਨੇ ਦੂਜੀਆਂ ਕੌਮਾਂ ਸੁਰੱਖਤ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕੁਰਬਾਨੀ ਕੀਤੀ ਆਪਣੀ ਸ਼ਹਾਦਤ ਦਿੱਤੀ ਆਪਦਾ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਚਾ ਜੀ ਨੇ ਵਾਰਿਆ ਤੇ ਅਸੀਂ ਸਾਰੇ ਸੁਰੱਖਤ ਸਾਡੇ ਅਸਲ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨਹੀਂ ਤੇ ਔਰੰਗਜ਼ੇਬ ਨੇ ਉਦੋਂ ਇੰਨਾ ਅਤਿਆਚਾਰ ਸ਼ੁਰੂ ਕਰਤਾ ਸੀ ਹਰ ਹਿੰਦੂ ਨੂੰ ਤੱਕੇ ਨਾਲ ਮੁਸਲਮਾਨ ਜਬਰੀ ਮੁਸਲਮਾਨ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀ ਬੜਾ ਤੱਕਾ ਕੀਤਾ ਬਾਕੀ ਵੇਖੋ ਹਰ ਧਰਮ ਦਾ ਸਤਕਾਰ ਆ ਭਾਵੇਂ ਮੁਸਲਮਾਨ ਆ ਹਿੰਦੂ ਆ ਸਿੱਖ ਆ ਈਸਾਈ ਆ ਕ੍ਰਿਸਚੀਅਨ ਆ ਬੋਧੀ ਆ ਪਾਰਸੀ ਆ ਹਰ ਧਰਮ ਦਾ ਸਤਕਾਰ ਚਾਹੀਦਾ ਜਿਹੜਾ ਆਪਣੇ ਧਰਮ ਦੇ ਵਿੱਚ ਆ ਉਹਦੀ ਇੱਜ਼ਤ ਆ ਉਹਦਾ ਮਾਣ ਆ ਉਹਦਾ ਸਤਕਾਰ ਆ ਪਰ ਗੁਰੂ ਸਾਹਿਬ ਨੇ ਗੁਰੂ ਤੇਗ ਬਹਾਦਰ ਪਾਛੇ ਜੀ ਨੇ ਜੋ ਸਿੱਖਿਆਵਾਂ ਸਾਨੂੰ ਦਿੱਤੀਆਂ ਅਸੀਂ ਉਹਨਾਂ ਦੇ ਦੱਛੇ ਕਦਮਾਂ ਤੇ ਚੱਲਦੇ ਰਹੀਏ ਤੇ ਕਦੀ ਵੀ ਅਸੀਂ ਪਿੱਛੇ ਨਹੀਂ ਟਾਂਗੇ ਕਾਮਯਾਬ ਨਹੀਂ ਰਵਾਂਗੇ ਤੇ ਵੇਖੋ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਆਪਦੇ ਸੂਰਬੀਰ ਯੋਧਿਆਂ ਨੂੰ ਆਪਦੇ ਜਿਹੜੇ ਝਜਾਰੂ ਸਾਡੇ ਪੂਰਵਜ ਰਹੇ ਆ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਉਹ ਕੌਮਾਂ ਸਦਾ ਤਰੱਕੀ ਕਰਦੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹੀ ਦਾ ਸਿੱਧੀ ਦਿਹਾੜਾ ਜਿਹੜਾ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਉਥੋਂ ਤੋਂ ਸ਼ੁਰੂ ਕਰਾ ਕੇ ਜਿਹੜਾ ਆਨੰਦਪੁਰ ਸਾਹਿਬ ਵਿਖੇ 23 24 25 ਤਰੀਕ ਨੂੰ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਜਿਹੜੇ ਦਿਨ ਚੱਲਣੇ ਆ ਉਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਪਹੁੰਚਣਾ ਮੈਂ ਸਮੂਹ ਭਾਰਤੀਆਂ ਨੂੰ ਸਮੂਹ ਪੰਜਾਬੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ 23 24 25 ਨੂੰ ਗੁਰੂ ਸਾਹਿਬ ਜੀ ਦੀ ਜਿਹੜੀ ਦੱਸੇ ਮਾਰ ਗਿਆ ਦਿੱਤੀ ਬਾਣੀ ਆ ਉਹਨੂੰ ਸਰਵਣ ਕਰਕੇ ਆਪਾਂ ਆਪਣੇ ਜੀਵਨ ਨੂੰ ਆਪਣੀ ਜ਼ਿੰਦਗੀ ਨੂੰ ਸਫਲਾ ਕਰੀਏ ਤੇ ਜਿੰਨੀ ਅੱਜ ਸ੍ਰਿਸ਼ਟੀ ਦੇ ਵਿੱਚ ਦੁਨੀਆ ਆ ਵੇਖੋ ਜੇ ਆਪਾਂ ਬڑے ਕਰਮਾ ਭਾਗ ਵਾਲਿਆ ਵੀ ਗੁਰੂ ਤੇਗ ਬਹਾਦਰ ਪਾਚਾਈ ਜੀ ਦਾ 350ਵਾਂ ਦਿਹਾੜਾ ਜਿਹੜਾ ਵਾ ਉਹ ਆਪਾਂ ਵੇਖਦੇ ਪਏ ਆ ਬੜੇ ਵੱਡੇ ਮਾਣ ਵਾਲੀ ਗੱਲ ਹੈ ਜਿਹੜਾ ਅਗਲੀ ਵਾਰੀ ਗੁਰੂ ਤੇਗ ਬਹਾਦਰ ਪਾਚਾਈ ਜੀ ਦਾ 400 ਸਾਲਾ ਆਉਣਾ ਹੋ ਸਕਦਾ ਜਿੰਨੇ ਅੱਜ ਲੋਕ ਐਨਾਂ ਚ ਹੋ ਸਕਦਾ ਕਿੰਨੇ ਲੋਕ ਉਹ ਦਿਨ ਵੇਖਣ ਲਈ ਨਾ ਹੁਣ ਕਿਉਂਕਿ ਜ਼ਿੰਦਗੀ ਜਿਹੜੀ ਆ ਉਹ ਉਮਰ ਦੇ ਨਾਲ ਹੀ ਜੁਣੀ ਹੁੰਦੀ ਆ ਤੇ 50 ਸਾਲਾਂ ਨੂੰ ਜਾ ਕੇ ਅੱਗੇ ਗੁਰੂ ਤੇਗ ਬਹਾਦਰ ਪਾਚੀ ਇਹ ਦਿਹਾੜਾ ਆਉਣਾ ਸਾਨੂੰ ਸਾਰਿਆਂ ਨੂੰ ਆਨੰਦਪੁਰ ਸਾਹਿਬ ਵਿਖੇ ਜਾ ਕੇ 23 24 25 ਤਰੀਕ ਨੂੰ ਗੁਰੂ ਤੇਗ ਬਹਾਦਰ ਪਾਚਾ ਜੀ ਦੇ ਦਰਬਾਰ ਤੇ ਹਾਜ਼ਰੀ ਲਵਾਉਣੀ ਚਾਹੀਦੀ ਆ ਕਿਉਂਕਿ ਗੁਰੂ ਜੀ ਨੇ ਜੋ ਕੁਰਬਾਨੀ ਕੀਤੀ ਆ ਉਹਦਾ ਦੇਣ ਸਾਡੀਆਂ ਆਉਣ ਵਾਲੀਆਂ ਜਿੰਨੀਆਂ ਵੀ ਪੀੜੀਆਂ ਜਿੰਨੀ ਵੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਉਹ ਦੇ ਹੀ ਨਹੀਂ ਸਕਦੇ ਜਿੰਨਾ ਮਾਨ ਸਤਕਾਰ ਗੁਰੂ ਜੀ ਨੇ ਲੋਕਾਂ ਦਾ ਵਧਾਇਆ ਹੈ ਨਾਭ ਜੀ ਦਾ 350ਵਾਂ ਸ਼ਹੀਦੀ ਪੁਰਬ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਪੰਜਾਬ ਸਰਕਾਰ ਸ਼ਹੀਦੀ ਪੁਰਬ ਮਨਾ ਰਹੀ ਹੈ ਅੱਜ ਮਰਦਾਸਪੁਰ ਦੀ ਧਰਤੀ ਦੇ ਤੋਂ ਅਗਰ ਕੀਰਤਨਾਂ ਆਰੰਭ ਹੋਏ ਨੇ ਜੋ ਵਕ ਵਕ ਜਗਾਤੇ ਹੁੰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਤੇ ਆ ਸੰਪੰਨ ਹੋਣਗੇ ਉਥੇ 23 24 ਤੇ 25 ਤਰੀਕ ਨੂੰ ਵਿਸ਼ੇਸ਼ ਪ੍ਰੋਗਰਾਮ ਜਿਹੜੇ ਨੇ ਉਹ ਲਿਖੇ ਗਏ ਨੇ 23 ਤਰੀਕ ਨੂੰ ਸਰਬ ਧਰਮ ਸੰਮੇਲਨ ਹੋਏਗਾ 24 ਤਰੀਕ ਨੂੰ ਸੀਸਪੇਟ ਯਾਤਰਾ ਕੀਰਤਪੁਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਹੋਏਗੀ ਨਾਲ ਪੰਜਾਬ ਵਿਧਾਨ ਸਭਾ ਦਾ ਵਿਜੇ ਵਿਸ਼ੇਸ਼ ਸੈਸ਼ਨ ਜਿਹੜਾ ਉਹ ਵੀ ਬੁਲਾਇਆ ਜਾ ਰਿਹਾ ਸੋ ਅਸੀਂ ਆ ਵੱਖ-ਵੱਖ ਜ਼ੋਬਿਆਂ ਤੇ ਮੁੱਖ ਮੰਤਰੀ ਸਾਹਿਬਾਨਾਂ ਨੂੰ ਤੇ ਹੋਰ ਡਿਗਨਿਟਰੀਜ਼ ਨੂੰ ਵੀ ਇਨਵੀਟੇਸ਼ਨ ਭੇਜਿਆ ਸੋ ਮੇਰੀ ਪੂਰੀ ਸਾਧ ਸੰਗਤ ਨੂੰ ਅਪੀਲ ਆ ਕਿ ਉਹ ਵਾਦ ਤੋਂ ਵਾਦ ਗਿਣਤੀ ਦੇ ਵਿੱਚ ਸ਼੍ਰੀ ਅਨੰਦ ਪ੍ਰਸਾਦ ਦੀ ਧਰਤੀ ਦੇ ਉੱਤੇ ਨਾਤਮਸਤ ਹੋ ਕੇ ਗੁਰੂ ਸਾਹਿਬ ਦਾ ਅਸ਼ੀਰਵਾਦ ਸਾਕਤ ਕਰਨ ਅੱਜ ਸ੍ਰੀ ਗੁਰ ਤੇਗ ਬਹਾਦਰ ਜੀ ਦੀ 350ਵੀਂ ਸਦੀ ਵਰ੍ਹਿਆਂ ਨੂੰ ਸਮਰਪਿਤ ਇੱਕ ਬਹੁਤ ਹੀ ਲੋਕਕ ਤੇ ਵਿਸਾਰ ਨਗਰਗੀਤਨ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਗਿਆ ਪੰਜ ਪਿਆਰਿਆਂ ਦੀ ਗਵਾਈ ਦੇ ਵਿੱਚ ਸੰਸਵਾਨਾਂ ਦੀ ਰਹਿਨਮਾਈ ਦੇ ਵਿੱਚ ਇਹ ਵਿਸਾਰ ਨਗਰ ਕੀਰਤਨ ਜਿਹੜਾ ਇੱਥੇ ਆਰੰਭ ਹੋਇਆ ਹੈ ਵਕਤਕ ਪੜਾਵਾ ਜਿਹੜਾ ਗੁਜ਼ਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇਗਾ ਸੋ ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਸ੍ਰੀ ਦਰਪੋਵਨ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਹੀ ਸੀਧੀ ਬਰੇਗੰਡ ਪੂਰੇ ਰਵਾਇਤੀ ਢੰਗ ਦੇ ਨਾਲ ਔਰ ਮੈਂ ਸਮਝਦਾ ਕਿ ਇਹ ਇਤਿਹਾਸ ਦੇ ਅੰਦਰ ਸਾਡੇ ਸਭ ਦੇ ਲਈ ਇੱਕ ਸੁਨਹਿਰੀ ਮੌਕਾ ਹੈ ਕਿ ਗੁਰੂ ਸਾਹਿਬ ਦੀ 350ਵੀਂ ਸਦੀ ਬਰੇਗਣ ਸਾਡੀ ਜ਼ਿੰਦਗੀ ਚ ਆ ਰਹੀ ਹੈ ਸੋ ਮੈਂ 70 ਜਿੱਥੇ ਅੱਜ ਇਸ ਨਾਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇਹ ਅਪੀਲ ਕਰਦਾ ਸਾਰੇ ਸੰਗਤ ਨੂੰ ਕਿ ਇਸ ਨਗਰ ਕੀਰਤਨ ਦੇ ਵਿੱਚ ਪਰਿਵਾਰਾਂ ਸਮੇਤ ਪਹੁੰਚੋ ਤੇ ਜਿਹੜੇ ਵਿਸ਼ੇਸ਼ ਪ੍ਰੋਗਰਾਮ ਸ੍ਰੀ ਨਾਨਕਪੁਰ ਸਾਹਿਬ ਦੀ ਧਰਤੀ ਦੇ ਉੱਤੇ 23 24 ਤੇ 25 ਨਵੰਬਰ ਨੂੰ ਹੋ ਰਹੇ ਆ ਉਹਨਾਂ ਦੇ ਵਿੱਚ ਵੀ ਪਰਿਵਾਰਾਂ ਸਮੇਤ ਆਓ ਸੋ ਗੁਰੂ ਸਾਹਿਬ ਜਿਹੜੇ ਮਨੁੱਖੀ ਅਧਿਕਾਰਾਂ ਦੇ ਬਹੁਤ ਵੱਡੇ ਅਰਥ ਨੇਤਾ ਸਨ ਲੰਬੜਦਾਰ ਸਨ ਤੇ ਉਹਨਾਂ ਨੇ ਨਾ ਕੇਵਲ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਬਲਕਿ ਉਹ ਤੇ ਅਮਲ ਵੀ ਕੀਤਾ ਔਰ ਉਹ ਮਜ਼ਲੂਮ ਜਿਨ੍ਹਾਂ ਨੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਗੁਰੂ ਸਾਹਿਬ ਦੇ ਕੋਲ ਆ ਕੇ ਅਪੀਲ ਕੀਤੀ ਉਹਨਾਂ ਦੀ ਅਪੀਲ ਨੂੰ ਸਹਾਰਦੇ ਹੋਏ ਉਹਨਾਂ ਨੇ ਉਸ ਉਸ ਵੇਲੇ ਜ਼ਾਲਮ ਸਿਸਟਮ ਨੂੰ ਜਿਹੜੇ ਜ਼ਬਰਦਸਤ ਹੀ ਲੋਕਾਂ ਦਾ ਧਰਮ ਤਬਦੀਲ ਕਰਾ ਕੇ ਮਨੁੱਖੀ ਹੱਕਾਂ ਦਾ ਕਾਣ ਕਰਦੇ ਸਨ ਸੋ ਗੁਰੂ ਸਾਹਿਬ ਦੀ ਉਹ ਫਿਲਾਸਫੀ ਉਹਨਾਂ ਦੇ ਵਿਚਾਰ ਤੇ ਉਹਨਾਂ ਦੀ ਕੁਰਬਾਨੀ ਅੱਜ ਵੀ ਸਾਨੂੰ ਸਵਾਜ ਦੇ ਅੰਦਰ ਸਾਂਝੀ ਵਾਲਤਾ ਦਾ ਸੁਨੇਹਾ ਵੀ ਦਿੰਦੀ ਆ ਪ੍ਰੇਰਨਾ ਵੀ ਆ ਸੋ ਇੱਕ ਵਿਸ਼ੇਸ਼ ਸੈਸ਼ਨ ਪੰਜਾਬ ਸਰਕਾਰ ਵੱਲੋਂ 24 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਸਿਮਾਨ ਧਰਤੀ ਤੇ ਕੀਤਾ ਜਾ ਰਿਹਾ ਜਿੱਤੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ ਉਹਨਾਂ ਦੇ ਵਿਚਾਰਾਂ ਨੂੰ ਦੁਨੀਆ ਦੇ ਅੰਦਰ ਫੋਰ ਅਸਾਨ ਦੇ ਲਈ ਪ੍ਰਚਾਰਨ ਦੇ ਲਈ ਬਾਕੀ ਜਿਹੜੇ ਪ੍ਰੋਗਰਾਮ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹਦੇ ਵਿੱਚ ਸਾਰੇ ਦੇਸ਼ ਵਿੱਚੋਂ ਕਈ ਸੂਬਿਆਂ ਦੇ ਮੁੱਖ ਮੰਤਰੀ ਵੀ ਆ ਰਹੇ ਨੇ ਔਰ ਬਹੁਤ ਉੱਚੀਆਂ ਜਿਹੜੀਆਂ ਪਦਮੀਆਂ ਤੇ ਬੈਠੇ ਜਿਹੜੇ ਉਹ ਵੀ ਲੋਕ ਉੱਥੇ ਆ ਰਹੇ ਨੇ ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਨਗਰ ਕੀਰਤਨ ਦੀਆਂ ਵਧਾਈਆਂ ਵੀ ਮੈਂ ਆਸ ਕਰਦਾ ਗੁਰੂ ਸਾਹਿਬ ਦੀ ਬਾਣੀ ਉਹਨਾਂ ਦੇ ਵਿਚਾਰ ਸਾਨੂੰ ਹਮੇਸ਼ਾ ਪ੍ਰੇਰਨਾ ਦਿੰਦੇ ਰਹਿਣਗੇ ਅਸੀਂ ਉਹਨਾਂ ਤੋਂ ਅਗਵਾਈ ਲੈਂਦੇ ਰਵਾਂਗੇ